ਫਸਟ ਪਾਰਟੀ ਕਿਹੜੀ ਪਾਰਟੀ? First party.
First party ਉਹ ਤੇ ਅੱਗੇ ਲੈ ਜਾਣੀ ਹੈ। ਜਿਹੜੀ ਸੈਕੰਡ ਪਾਰਟੀ ਹੋਊਗੀ, ਉਹ ਦੋ ਨੰਬਰ ਤੇ ਲਾਣੀ ਹੈ। ਤਿੰਨ ਵਾਲੀ ਨੂੰ।
ਹਾਂ, ਇਹ
ਉਹ ਜਿਹੜੀ ਉਹ ਬੁੜੀ ਦੂਜੀ ਨੰਬਰ ਵਾਲੀ ਕਹਿੰਦੀ ਮੈਂ ਟੋਕਨ ਕਰਾਇਆ, ਉਹ ਕਿਹੜੇ ਪਿੰਡ ਦੀ ਹੈ?
ਉਹਦਾ ਨਹੀਂ ਲੱਗਿਆ ਦੱਸ।
ਉਹ ਤਾਂ ਇਹਨਾਂ ਤੋਂ ਪਤਾ ਲੱਗ ਜੂਗਾ, ਸਾਈਬਰ ਕ੍ਰਾਈਮ ਵਾਲਿਆਂ ਨੂੰ ਪਤਾ ਨਹੀਂ। ਗੁੱਡੂ।
ਸਨੈਪ ਕਰੀਏ ਨਾ।
ਸਾਈਡ ਕਰਕੇ ਲਾਓ ਗੱਡੀ, ਸਾਰੇ ਸਾਈਡ ਤੋਂ ਇਹਨੂੰ।
ਜਿਹੜੇ ਇਹਨਾਂ ਦੇ ਮੋਨੋਟਾਈਜ਼ ਹੁੰਦਾ ਹੈ, ਇੱਕ ਮੈਂ ਕੋਈ ਹੋਲਡ।
ਮਾਨਯੋਗ C M Punjab Sardar Bhagwant Singh Mann, D G P Punjab, special D G P law and order, I G P Faridkot, ਜਿਹੜਾ ਕੱਲ ਦਾ ਆਪਰੇਸ਼ਨ ਪ੍ਰਹਾਰ, ਜਿਹੜਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਕਿ ਕ੍ਰਿਮੀਨਲ ਬੰਦੇ ਨੇ, ਗੈਂਗਸਟਰ ਟਾਈਪ ਬੰਦੇ ਨੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਜੰਗੀ ਪੱਧਰ ਤੇ। ਤੇ ਉਹਦੇ ਤਹਿਤ ਹੀ ਅੱਜ ਅ, ਅੱਜ ਪੂਰੇ ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਜਿਹੜੇ ਕਿ ਕ੍ਰਿਮੀਨਲ ਬੰਦੇ ਹੈ, ਉਹਨਾਂ ਦੇ ਐਸੋਸੀਏਟਸ ਹੈ, ਉਹਨਾਂ ਦੇ ਖਿਲਾਫ ਦਰ ਪਕੜ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਅਰੈਸਟਾਂ ਪਾਈਆਂ ਜਾ ਰਹੀਆਂ। ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਧਾਰਾਵਾਂ ਦੇ ਤਹਿਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਉਸੇ ਤਹਿਤ ਜ਼ਿਲ੍ਹੇ ਦੇ ਤਹਿਤ ਵੱਖ-ਵੱਖ ਥਾਵਾਂ ਤੇ ਰੇਡਸ ਤੋਂ ਇਲਾਵਾ ਨਾਕਾਬੰਦੀ ਵੀ ਕੀਤੀ ਗਈ ਹੈ, ਕਿਉਂਕਿ ਜਦੋਂ ਦਾ ਆਪਰੇਸ਼ਨ ਸ਼ੁਰੂ ਹੋਇਆ, ਉਸ ਤੋਂ ਬਾਅਦ ਕ੍ਰਿਮੀਨਲਸ ਦੇ ਵਿੱਚ ਹਫੜਾ ਦਫੜੀ ਮਚੀ ਹੋਈ ਹੈ। ਉਹ ਆਪਣਾ ਇਲਾਕਾ ਛੱਡਣ ਦੀ ਫਿਰਾਕ ਦੇ ਵਿੱਚ ਵੀ ਹੈ ਤੇ ਉਹਦੇ ਲਈ ਅਸੀਂ ਨਾਕਾਬੰਦੀ ਕਰਕੇ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਕਿ ਜਿਹੜੇ ਇੱਦਾਂ ਦੇ ਬੰਦੇ ਜਿਹੜੇ ਪੁਲਿਸ ਤੋਂ ਅ, ਅ, ਡਰਦੇ ਭੱਜ ਰਹੇ ਆ, ਉਹਨਾਂ ਨੂੰ ਵੀ ਆਪਾਂ ਰਾਉਂਡ ਅਪ ਕਰ ਸਕੀਏ।
ਇਹਦੇ ਤਹਿਤ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਕੱਲ ਪੰਤਾਲੀ ਤੋਂ ਵੱਧ ਵੱਧ ਕ੍ਰਿਮੀਨਲ ਕਿਸਮ ਦੇ ਵਿਅਕਤੀਆਂ ਦੀ ਗ੍ਰਿਫਤਾਰੀਆਂ ਪਾਈਆਂ ਸੀਗੀਆਂ ਤੇ ਉਸੇ ਲੜੀ ਦੇ ਤਹਿਤ ਅੱਜ ਵੀ ਸਾਡੀ ਕਾਰਵਾਈ ਜਾਰੀ ਹੈ। ਤੇ ਇਹ ਜਿਹੜਾ ਆਪਰੇਸ਼ਨ ਹੈ ਪੂਰਾ, ਇਹਦਾ ਇੰਪੈਕਟ ਬੜਾ ਹੀ ਸਕਸੈਸਫੁਲ ਰਿਹਾ ਹੈ। ਇਹਦੇ ਤੇ ਕ੍ਰਿਮੀਨਲ ਮਾਈਂਡਡ ਜਿਹੜੇ ਵਿਅਕਤੀ ਆ, ਉਹਨਾਂ ਦੇ ਵਿੱਚ ਘਬਰਾਹਟ ਦਾ ਮਾਹੌ- ਮਾ- ਅ, ਜਿਹੜਾ ਅ, ਮਾਹੌਲ ਹੈ ਉਹ ਪੈਦਾ ਹੋਇਆ ਹੈ ਤੇ ਅ, ਅਸੀਂ ਇਸ ਕਾਰਵਾਈ ਨੂੰ ਆਪਣੀ ਨੂੰ ਜਾਰੀ ਰੱਖਾਂਗੇ ਤੇ ਇਹ ਅ, ਇਹਦੇ ਜਿਹੜੇ ਨਤੀਜੇ ਹੈ ਤੇ ਇਹ ਜਿਹੜਾ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ, ਪਬਲਿਕ ਦੇ ਵਿੱਚ ਕੌਨਫੀਡੈਂਸ ਵਧੇ ਕਿ ਬਈ ਜਿਹੜੇ ਕ੍ਰਿਮੀਨਲ ਟਾਈਪ ਦੇ ਬੰਦੇ ਆ ਉਹ ਅ, ਡਰਪੋਕ ਕਿਸਮ ਦੇ ਬੰਦੇ ਆ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾਏਗਾ।
ਕਿੰਨੇ ਥਾਵਾਂ ਤੇ ਨਾਕੇ ਲਾਏ ਗਏ ਆ ਜੀ ਔਰ ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਦੇਖੋ, ਇਸ ਪੂਰੇ ਆਪਰੇਸ਼ਨ ਪ੍ਰਹਾਰ ਦੇ ਤਹਿਤ ਪੰਜ ਸੌ ਤੋਂ ਵੱਧ ਫੋਰਸ ਜਿਹੜੀ ਮੋਬਿਲਾਈਜ਼ ਕੀਤੀ ਗਈ ਹੈ। ਉਹਦੇ ਤਹਿਤ ਰੇਡਿੰਗ ਪਾਰਟੀਆਂ ਵੀ ਹੈ। ਜਿਹੜਾ ਸਾਡਾ ਆਪਰੇਸ਼ਨ ਹੈ ਤੜਕੇ ਤਿੰਨ ਵਜੇ ਦਾ ਹੀ ਸ਼ੁਰੂ ਹੋਇਆ ਹੈ, ਉਹਦੇ ਤਹਿਤ ਰੇਡਿੰਗ ਪਾਰਟੀਆਂ ਵੀ ਹੈ, ਨਾਕਾਬੰਦੀ ਵੀ ਹੈ, ਇੰਟਰ ਡਿਸਟ੍ਰਿਕਟ ਨਾਕੇ ਵੀ ਹੈ, ਹਰ ਕਿਸਮ ਦੇ ਜਿਹੜੀ ਅ, ਉਪਰਾਲੇ ਜਿਹੜੇ ਕੀਤੇ ਗਏ ਆ।
ਸਰ, ਜੇ ਕੋਈ ਸੁਧਰਨਾ ਚਾਹਵੇ, ਉਹਨਾਂ ਲਈ ਵੀ ਕੋਈ ਉਪਰਾਲਾ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ?
ਦੇਖੋ ਜੀ, ਜਿਹੜਾ ਸੁਧਰਨਾ ਚਾਹੁੰਦਾ ਹੈ ਉਦੋਂ ਬਿਲਕੁਲ ਜੋ ਕਾਨੂੰਨ ਦੇ ਤਹਿਤ ਉਹਨੂੰ ਜਿਹੜੀ ਪ੍ਰੋਟੈਕਸ਼ਨ ਬਣਦੀ ਹੈ ਉਹ ਮੁਹੱਈਆ ਕਰਾਈ ਜਾਂਦੀ ਹੈ, ਉਹਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਉਹ ਸਾਰੇ ਹੀ ਹੈ। ਬਸ ਜਿਹੜਾ ਅ, ਸੁਧਰਨ ਦੇ ਨਾਂ ਤੇ ਅ, ਡਰਾਮੇ ਕਰਦਾ ਤੇ ਉਹਦੇ ਖਿਲਾਫ ਫਿਰ ਕਾਰਵਾਈ ਵੀ ਕੀਤੀ ਜਾਂਦੀ ਹੈ।